ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਮੋਦੀ ਸਰਕਾਰ।
ਮਾਨਯੋਗ ਮੋਦੀ ਸਾਹਿਬ ਦੇ, ਨੱਡਾ ਸਾਹਿਬ ਦੇ, ਅਮਿਤ ਸ਼ਾਹ ਸਾਹਿਬ ਦੇ ਤੇ ਮੋਦੀ ਸਾਹਿਬ ਦੀ ਸਰਕਾਰ ਦੀਆਂ ਨੀਤੀਆਂ ਕਰਕੇ ਹਰ ਵਰਗ ਨੇ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾ ਕੇ ਮਾਣ ਬਖਸ਼ਿਆ, ਕਿਉਂਕਿ ਮੋਦੀ ਸਾਹਿਬ ਨੇ ਗਰੀਬ ਕਲਿਆਣ ਅੰਨ ਯੋਜਨਾ, ਆਯੁਸ਼ਮਾਨ ਕਾਰਡ ਤੇ ਆਵਾਸ ਯੋਜਨਾ ਦਾ ਲੋਕਾਂ ਨੂੰ ਭਰਪੂਰ ਫਾਇਦਾ ਮਿਲਿਆ। ਲੋਕਾਂ ਨੇ ਹੁੰਮ ਹੁਮਾ ਕੇ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾਈਆਂ। ਤੇ ਦੂਸਰੇ ਪਾਸੇ ਜੋ ਝੂਠ ਦਾ ਪਲੰਦਾ ਲੈ ਕੇ ਆਈ ਸੀ ਆਮ ਆਦਮੀ ਪਾਰਟੀ, ਜਿਹਨੇ ਪੰਜਾਬ 'ਚ ਵੀ ਝੂਠ ਫੈਲਾਇਆ ਤੇ ਦਿੱਲੀ ਦੇ ਵਿੱਚ ਝੂਠ ਫੈਲਾਇਆ ਸੀ, ਅਸੀਂ ਮੁਹੱਲਾ ਕਲੀਨਿਕਾਂ ਦੇਵਾਂਗੇ, ਸੜਕਾਂ ਦੀ ਡਿਵੈਲਪਮੈਂਟ ਕਰਾਂਗੇ, ਹਰ ਗਲੀ ਹਰ ਮੁਹੱਲੇ 'ਚ ਕੂੜਾ ਖੜ੍ਹਿਆ ਮਿਲਿਆ ਲੋਕਾਂ ਨੂੰ, ਪਾਣੀ ਖੜ੍ਹਿਆ ਮਿਲਿਆ, ਨਾ ਕਿਸੇ ਦਾ ਬਿਹਤਰ ਇਲਾਜ ਹੋਇਆ। ਹਰ ਤਰ੍ਹਾਂ ਦਾ ਝੂਠ ਬੋਲ ਕੇ ਕੇਜਰੀਵਾਲ ਨੇ ਦੋ ਵਾਰ ਵੋਟਾਂ ਲੈ ਲਈਆਂ। ਅੱਜ ਤੀਜੀ ਵਾਰ ਲੋਕਾਂ ਨੇ ਸਬਕ ਸਿਖਾਇਆ ਤੇ ਕੇਜਰੀਵਾਲ ਨੂੰ ਵੀ ਚੱਲਦਾ ਕੀਤਾ, ਸਿਸੋਦੀਆ ਨੂੰ ਵੀ ਚੱਲਦਾ ਕੀਤਾ ਤੇ ਇਹਦੇ ਝੂਠਾਂ ਨੂੰ ਵੀ ਚੱਲਦਾ ਕੀਤਾ।
ਪੰਜਾਬ ਦਾ ਅਗਲਾ ਭਵਿੱਖ ਕੀ ਦੇਖ ਰਹੇ ਹੋ, ਲੜੂਗੀ ਭਾਜਪਾ?
ਭਾਰਤੀ ਜਨਤਾ ਪਾਰਟੀ ਹੁੰਮ ਹੁਮਾ ਕੇ 27 ਦੀਆਂ ਚੋਣਾਂ ਲੜੂਗੀ। ਸਾਨੂੰ ਮਾਣ ਹੈ ਕਿ ਜਿਵੇਂ ਦਿੱਲੀ ਦੇ ਵਿੱਚ ਲੋਕਾਂ ਨੇ ਆਪਣਾ ਆਮ ਆਦਮੀ ਪਾਰਟੀ ਨੂੰ ਹਰਾ ਕੇ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਫਤਵਾ ਦਿੱਤਾ, ਪੰਜਾਬ ਦੇ ਲੋਕ ਵੀ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਫਤਵਾ ਦੇਣਗੇ।
ਡਿਪਟੀ ਸੀਐਮ ਤੇ ਸੀਐਮ ਦੋਨਾਂ ਦਾ ਹਾਰਨਾ ਕਿੱਡੀ ਕੁ ਵੱਡੀ ਜਿੱਤ ਮੰਨਦੇ ਹੋ ਆਪ?
ਜਿੱਤ ਤਾਂ ਸਾਡੇ ਭਾਰਤੀ ਜਨਤਾ ਪਾਰਟੀ ਦੇ ਹਰ ਇੱਕ ਵਰਕਰ ਦੀ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਹਰ ਇੱਕ ਲੀਡਰ ਨੇ, ਚਾਹੇ ਉਹ ਵੱਡਾ ਸੀ ਚਾਹੇ ਛੋਟਾ ਸੀ, ਉਹਨਾਂ ਨੇ ਗਰਾਊਂਡ ਲੈਵਲ ਤੇ ਕੰਮ ਕੀਤਾ, ਜਿਸ ਦੇ ਸਿੱਟੇ ਵਜੋਂ ਅੱਜ ਭਾਰਤੀ ਜਨਤਾ ਪਾਰਟੀ ਦੀ ਜਿੱਤ ਹੋਈ ਆ। ਤੇ ਝੂਠਾਂ ਦਾ ਪਲੰਦਾ ਵਾਲੇ ਲੀਡਰ ਆ ਜਿਹੜੇ ਹਾਰੇ ਆ, ਜਿਹੜੇ ਆਪਦੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਸੀ ਕਿ ਸਾਡੇ ਤੋਂ ਵੱਡਾ ਕੋਈ ਇਮਾਨਦਾਰ ਨਹੀਂ, ਅੱਜ ਲੋਕਾਂ ਨੇ ਉਹਨਾਂ ਨੂੰ ਰਿਜੈਕਟ ਕਰਕੇ ਸਾਬਤ ਕਰਤਾ ਕਿ ਤੁਹਾਡੇ ਤੋਂ ਕੱਟੜ ਕੋਈ ਬੇਈਮਾਨ ਆਦਮੀ ਨਹੀਂ, ਤੁਸੀਂ ਕੱਟੜ ਬੇਈਮਾਨ ਹੋ, ਆਮ ਆਦਮੀ ਨਹੀਂ, ਤੁਸੀਂ ਖਾਸ ਆਦਮੀ ਹੋ, ਵੱਡੇ ਵੱਡੇ ਮਹਿਲਾਂ 'ਚ ਰਹਿਣ ਵਾਲੇ, ਵੱਡੀ ਸਿਕਿਉਰਿਟੀ ਲੈ ਕੇ, ਵੱਡੀਆਂ ਗੱਡੀਆਂ ਲੈ ਕੇ ਜਾਣ ਵਾਲੇ ਹੋ। ਅੱਜ ਲੋਕਾਂ ਨੇ ਉਹਨਾਂ ਨੂੰ ਨਕਾਰਿਆ।
ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ 2027 ਦੇ?
ਪੰਜਾਬ ਦੇ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਮੋਦੀ ਸਾਹਿਬ ਦੀ ਸਰਕਾਰ ਨੇ ਹਮੇਸ਼ਾ ਹੀ ਪੰਜਾਬ ਦਾ ਭਲਾ ਕੀਤਾ। ਪੰਜਾਬ ਦਾ ਜੇ ਭਲਾ ਕਰਨਾ, ਪੰਜਾਬ ਨੂੰ ਅੱਜ ਗੁੰਡਾਗਰਦੀ ਤੋਂ, ਨਸ਼ਿਆਂ ਦੀ ਦਲਦਲ ਤੋਂ, ਤੁਸੀਂ ਵੇਖੋ ਪੰਜਾਬ ਦੇ ਹਾਲਾਤ ਕੀ ਹੋ ਰਹੇ ਆ, ਥਾਣਿਆਂ ਤੱਕ ਨੂੰ ਨਹੀਂ ਬਖਸ਼ਿਆ ਜਾ ਰਿਹਾ। ਜੇ ਪੰਜਾਬ ਦੇ ਹਾਲਾਤਾਂ ਖਾਤਰ, ਪੰਜਾਬ ਦੀ ਤਰੱਕੀ ਦੀ ਖਾਤਰ, ਨੌਜਵਾਨੀ ਦੀ ਖਾਤਰ, ਚੰਗੀ ਕਾਨੂੰਨ ਵਿਵਸਥਾ ਦੀ ਖਾਤਰ ਜੇ ਪੰਜਾਬ ਦਾ ਭਲਾ ਤੁਸੀਂ ਚਾਹੁੰਦੇ ਹੋ ਤਾਂ ਭਾਰਤੀ ਜਨਤਾ ਪਾਰਟੀ ਨੂੰ ਹੁੰਮ ਹੁਮਾ ਕੇ ਵੋਟਾਂ ਪਾਓ ਤੇ ਵੱਡੇ ਬਹੁਮਤ ਨਾਲ ਸਾਡੀ ਸਰਕਾਰ ਲੈ ਕੇ ਆਓ, ਤਾਂ ਹੀ ਜਿਹੜੀ ਹੈ ਡਬਲ ਇੰਜਨ ਨਾਲ ਹੀ ਪੰਜਾਬ ਦੀ ਤਰੱਕੀ ਹੋਣੀ।
ਅੱਜ ਕਹਿ ਲਓ ਇੱਕ ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ ਹੋਈ ਹੈ, ਇੱਕ ਰਾਵਣ ਦਾ ਵੱਧ ਹੋ ਗਿਆ। ਅੱਜ ਕੇਜਰੀਵਾਲ ਨੇ ਜੋ ਝੂਠ ਬੋਲੇ ਹੋਏ ਸੀਗੇ ਦਿੱਲੀ ਦੇ ਵਿੱਚ, ਉਹਨਾਂ ਦਾ ਪਰਦਾਫਾਸ਼ ਹੋ ਗਿਆ ਔਰ ਪੰਜਾਬ ਦੇ ਵਿੱਚ ਵੀ ਜੋ ਝੂਠ ਬੋਲੇ ਸੀ, ਉਹਨਾਂ ਦਾ ਪਰਦਾਫਾਸ਼ ਹੋਣ ਜਾ ਰਿਹਾ। ਆਪਾਂ ਰੀਸੈਂਟਲੀ ਦੇਖਿਆ ਜਿਹੜੇ ਇਹਨਾਂ ਨੇ ਮਹੱਲਾ ਕਲੀਨਿਕ ਬਣਾਏ ਸੀ, ਫੰਡ ਕਿੱਥੋਂ ਆ ਰਹੇ ਸੀਗੇ? ਸੈਂਟਰ ਤੋਂ। ਨਾਮ ਲਿਖਤੇ ਆਪਦੇ ਤੇ ਬਾਅਦ ਦੇ ਵਿੱਚ ਉੱਥੇ ਲਾਹ ਕੇ ਸੁੱਟੇ ਪਏ ਸੀਗੇ ਭਗਵੰਤ ਮਾਨ ਦੇ ਪੋਸਟਰ ਵੀ ਤੇ ਲੋਗੋ ਵੀ, ਆਯੁਸ਼ਮਾਨ ਕੇਂਦਰ ਬਣਾਤੇ, ਦੁਬਾਰਾ ਤੋਂ ਫੰਡ ਲੈਣੇ ਸੀਗੇ। ਇਹ ਝੂਠ ਬੋਲ ਕੇ ਹੀ ਆਪਣੇ ਆਪ ਨੂੰ ਪ੍ਰਚਾਰ ਕਰਦੇ ਰਹਿੰਦੇ ਆ। ਇਸੇ ਕਰਕੇ ਹੀ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਜਲਦੀ ਹੀ, ਹੋ ਸਕਦਾ ਜਲਦੀ ਹੀ ਇਹਨਾਂ ਦੀ ਆਪਸੀ ਫੁੱਟ ਦੇ ਕਰਕੇ ਪੰਜਾਬ ਦੇ ਵਿੱਚ ਇਲੈਕਸ਼ਨ ਜਲਦੀ ਹੋ ਜਾਣ ਔਰ ਉਸ ਦੇ ਵਿੱਚ ਬੀਜੇਪੀ ਕਹਿ ਲਓ ਇਹੋ ਜਿਹੀ ਪਾਰਟੀ ਇੱਕ ਸਾਬਤ ਹੋਊਗੀ ਜਿਸ ਨੂੰ ਪੂਰਨ ਬਹੁਮਤ ਮਿਲੂਗਾ।
ਪੰਜਾਬ ਦੇ ਵਿੱਚ ਅਰਵਿੰਦ ਭਗਵੰਤ ਮਾਨ ਵੱਲੋਂ ਹੁਣ 2100 ਰੁਪਈਆ ਜਿਹੜਾ 1100 ਰੁਪਈਆ ਦੇਣਾ ਸੀ, ਉਹ ਵੀ ਐਲਾਨ ਕਰ ਦਿੱਤਾ ਗਿਆ। ਲੱਗਦਾ ਨਹੀਂ ਸਟੰਟ ਹੀ ਹੈ ਇਹ?
1000 ਰੁਪਏ ਦਾ ਐਲਾਨ ਕੀਤਾ ਹੀ ਹੋਇਆ ਪਹਿਲਾਂ ਜੀ, ਹਾਲੇ ਤੱਕ ਤਾਂ ਕਿਸੇ ਨੂੰ 1000 ਰੁਪਏ ਆਇਆ ਨਹੀਂਗਾ। ਇਹ ਤਾਂ ਹੀ ਹੈ, ਇਹ ਹਰ ਟਾਈਮ ਹਰ ਮੌਕੇ ਤੇ ਜਦੋਂ ਕਿਤੇ ਇਲੈਕਸ਼ਨ ਹੁੰਦੇ ਆ, ਝੂਠਾਂ ਦੇ ਪਟਾਰੇ ਖੋਲ੍ਹ ਦਿੰਦੇ ਆ। ਬਾਅਦ ਦੀ ਬਾਅਦ ਨਾਲ ਦੇਖਾਂਗੇ। ਇਹਨਾਂ ਦਾ ਸੋਚ ਹੀ ਇਹ ਹੈ। ਕੋਈ ਕੰਮ ਇਹਨਾਂ ਨੇ ਕੀਤਾ ਹੋਵੇ ਤਾਂ ਦੱਸੋ ਮੈਨੂੰ, ਸਭ ਝੂਠ ਹੈ।
27 ਦੇ ਇਲੈਕਸ਼ਨਾਂ ਦੀ ਤਿਆਰੀ ਸ਼ੁਰੂ ਕਰਤੀ?
ਮੈਂ ਕਹਿੰਦਾ 27 ਤੋਂ ਅਸੀਂ ਤਿਆਰੀ ਸ਼ੁਰੂ ਹੁਣ ਤੋਂ ਕਰਤੀ ਹੈ। ਮੈਂ ਧੰਨਵਾਦੀ ਹੈ ਪੰਜਾਬ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਦਿੱਲੀ 'ਚ ਜਾ ਕੇ ਕੰਮ ਕੀਤਾ ਸੀਗਾ। ਮੈਂ ਧੰਨਵਾਦੀ ਹਾਂ ਹਰੇਕ ਵਰਕਰ ਦਾ, ਜਿਨ੍ਹਾਂ ਨੇ ਇਸ ਐਡੀ ਵੱਡੀ ਜਿੱਤ ਦੇ ਵਿੱਚ ਆਪਦਾ ਯੋਗਦਾਨ ਪਾਇਆ ਔਰ ਮੈਂ ਉਮੀਦ ਕਰਦਾ ਕਿ ਹਰੇਕ ਵਰਕਰ ਪੰਜਾਬ ਦਾ ਅੱਜ ਤੋਂ ਹੀ 27 ਦੇ ਇਲੈਕਸ਼ਨਾਂ ਦੇ ਲਈ ਜੁਟ ਗਿਆ ਔਰ ਉਹਨੂੰ ਪੂਰਨ ਵਿਸ਼ਵਾਸ ਹੋ ਚੁੱਕਾ ਹੈ ਕਿ ਅਸੀਂ ਹੀ ਪਾਰਟੀ ਨੂੰ ਅੱਗੇ ਲੈ ਕੇ ਆਉਣਾ ਔਰ ਅਸੀਂ ਹੀ ਪਾਰਟੀ ਨੂੰ ਜਿੱਤ ਦਿਵਾਉਣੀ ਹੈ।